ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ, ਤਾਜੀ ਸੂਈ ਆ, ਇੱਕ ਬਾਈ ਕੋਲੇ ਤੋਕੜ ਗੱਭਣ ਝੋਟੀ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਆ ਜੀ, ਇੱਧਰ ਤਲਵੰਡੀ ਵੀ ਨੇੜੇ ਆ, ਭਦੌੜ ਵੀ, ਸਲਾਬਤਪੁਰਾ ਵੀ।
ਹੂੰ ਹੂੰ ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਆ ਵੀਰ ਜੀ।
ਕਦੋਂ ਸੂਈ ਆ ਬਾਈ?
ਇਹ ਤੜਕੋ ਸਾਢੇ ਪੰਜ ਵਜੇ ਸੂਈ ਆ ਜੀ।
ਠੀਕ ਆ। ਬੱਚਾ ਕੀ ਦੇਤਾ ਜੀ?
ਬੱਸੀ ਦਿੱਤੀ ਆ ਜੀ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ, ਬੱਸੀ ਬਹੁਤ ਸੋਹਣੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਸੈਕਸ਼ਨ ਸੀਮਨ ਦਾ ਟੀਕਾ ਲਾ ਦੇਖੋ ਬੱਸੀ।
ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਹੂੰ ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ।
ਚੱਲ ਪੁੱਤ ਸਿੱਧੇ ਜੀ ਹੋ, ਖੜ ਜਾ।
ਜੇਰ ਪੈਣੀ ਆ ਨਾ ਜੀ?
ਹਾਂਜੀ, ਜੇਰ ਪੈਣ ਵਾਲੀ ਹੋਈ ਹੈ ਜੀ, ਤੁਰੀ ਵੀ ਆ।
ਹੂੰ ਤੇ ਬੌਲਾ ਕੱਢਿਆ ਬਾਈ ਕਿ ਨਹੀਂ?
ਨਹੀਂ ਬਾਬਾ, ਇਹਨੂੰ ਬੱਚੀ ਨੂੰ ਚੜਾਏ ਤੜਕ ਬਈ, ਐਵੇਂ ਝੂਠ ਬੋਲਦਾ ਹਨਾ, ਮੈਂ ਦੋ ਸੇਰ ਕੱਢਦਾ ਨਹੀਂ ਕੱਢਿਆ।
ਹੂੰ ਠੀਕ ਆ।
ਹਾਂ, ਹੁਣ ਕੱਢਾਂ ਵੀਰੇ ਪੈਂਤੀ ਦਿੱਤਾ ਵਾ ਪਹਿਲਾਂ ਬੈਠ ਦਾ ਦੁੱਧ।
ਹੂੰ ਕਿੰਨਾ ਦੁੱਧ ਦੀ ਦੂ ਐਸਟੀਮੇਟ? ਪੈਂਤੀ ਲੀਟਰ।
ਹਾਂਜੀ,
ਠੀਕ ਆ ਬਾਈ। ਕੱਦ ਫੁੱਲ ਆ, ਫੁੱਲ ਬਰੀਡ ਆ, ਫੇਸ ਬੜਾ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਥਣ ਲੇਵਾ ਕਮਾਲ ਦਾ ਬਾਈ, ਕਿਆ ਬਾਤ, ਥਣ ਬੜਾ ਕਮਾਲ ਦਾ।
ਥਣ ਲੇਵਾ ਤਾਂ ਬਹੁਤ ਚੰਗਾ ਜੀ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਹੁਣ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀਂ ਚੋਲੋ ਚਾਹੇ ਮਸ਼ੀਨਾਂ ਚੋਲੋ।
ਹਾਂਜੀ ਹਾਂਜੀ ਹਾਂਜੀ।
ਲੇਵਾ ਦੇਖੋ ਬਾਈ, ਵੱਡੀ ਨਾ ਹਾਂ ਵੱਡੀ ਨਾੜ ਦੇਖੋ ਦੁੱਧ ਵਾਲੀ ਇੱਕ ਨੰਬਰ ਆ।
ਲੇਵੇ ਲੂਵੇ ਵਾਲਾ ਤਾਂ ਰਿਕਾਰਡ ਆ ਜੀ ਪੂਰਾ।
ਪਛਾਂ ਤੋਂ ਵੀ ਲੇਵਾ ਦੇਖੋ, ਲੈ ਕਮਾਲ ਦਾ, ਕਿਆ ਬਾਤ ਆ।
ਇੱਧਰ ਹਾਂਜੀ, ਲਓ ਦੇਖੋ, ਹਟ ਪੁੱਤ।
ਲੇਵਾ ਲੂਵਾ ਬਹੁਤ ਚੰਗਾ ਹਨਾ ਕਰਮ ਵਾਲੀ ਦਾ, ਕਿਆ ਬਾਤ।
ਹਾਂਜੀ ਹਾਂਜੀ, ਤੋਰ ਕੇ ਦਿਖਾਈਏ ਜੀ।
ਹਾਂ ਤੋਰ ਦੋ ਬਾਈ।
ਆਇਆ ਪੁੱਤ, ਆ ਜਾ।
ਫੁੱਲ ਬਰੀਡ ਆ, ਫੁੱਲ ਕੱਦ ਆ ਤੇ ਬੱਚਾ ਮਗਰ ਬੱਚੀ, ਦੋ ਨਗ ਮਿਲਨੇ ਆ ਬਾਈ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬਹੁਤ ਚੰਗੀ ਬੱਸੀ ਆ ਮਗਰ ਵੀਰੇ।
ਪਲੀ ਵੀ ਦੇਖੋ ਕਰਮ ਵਾਲੀ ਹਨਾ, ਫੁੱਲ ਕੱਦ ਆ, ਪੂਰੀ ਪਲੀ ਵੀ ਆ, ਤਾਂ ਤੋਂ ਚੌੜੀ ਚੂੜੀ ਦੇਖ ਬਾਈ, ਇੱਕ ਨੰਬਰ ਵਹਿੜ ਆ।
ਹਾਂਜੀ ਹਾਂਜੀ
ਦੁੱਧ ਵੀ ਬਾਈ ਦੀ ਗੱਲ ਸਹੀ ਆ, ਵਾਕਈ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਵਹਿੜ ਦੀ ਤਿਆਰੀ ਆ।
ਹਾਂਜੀ।
ਲੇਵਾ ਬਹੁਤ ਆ, ਫੇਸ ਦੀ ਬਿਊਟੀ ਦੇਖੋ, ਚਮਕ ਪੂਰੀ, ਪਲੀ ਵੀ ਬਹੁਤ ਆ।
ਲਿਆ ਭਾਂਡਾ ਲਿਆ, ਨਿਆਣੇ ਲਿਆ, ਰੱਸੀ ਛੱਡ ਦੇ ਨੂੰ।
ਤੇ ਮੁੱਲ ਕੀ ਆ ਬਾਈ ਜਾਇਜ਼ ਨਾ?
ਇੱਕ ਤੀਹ ਆ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ ਬਾਈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਲਿਆ ਨਿਆਣਾ ਓਏ, ਚੋਣ ਦੇਖਿਓ।
ਲੇਵਾ ਦੇਖੋ, ਦੇਖੋ ਪਿੱਛੇ ਤੋਂ ਲੇਵੇ ਦੀ ਕੁਆਲਿਟੀ ਦੇਖੋ, ਲੈ ਕਮਾਲ ਦੀ ਹੈ, ਕਿਆ ਬਾਤ, ਇੱਕ ਨੰਬਰ ਲੇਵਾ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ ਵਾਲਾ ਕੋਈ ਚੱਕਰ ਹੀ ਨਹੀਂ ਹੈ ਨਾ।
ਨਿਆਣਾ ਲਿਆ। ਨਾ ਜੀ, ਨਾ ਨਾ, ਨਿਆਣਾ ਹੁਣ ਪੈਣ ਤਾਂ ਥਾਈ ਹੈ ਨਹੀਂ ਜਗਾੜ ਵਾਲਾ।
ਹੂੰ ਲੈ ਸਹੀ ਗੱਲ। ਹੂੰ ਲੈ ਬਾਈ, ਠੰਡੀ ਤਾਂ ਕਰਮ ਵਾਲੀ ਫੁੱਲ ਆ, ਜਿੱਥੇ ਪੈਰ ਧਰ ਲਿਆ ਹਿੱਲਣਾ ਤਾਂ ਹੈ ਹੀ ਨਹੀਂ ਕਿ ਨਹੀਂ।
ਨਾ ਜੀ ਨਾ।
ਬਾਕੀ ਬੱਚਾ ਬੜਾ ਚੰਗਾ ਦਿੱਤਾ ਯਾਰ।
ਬੱਸੀ ਦੇਖ ਲਓ ਜੀ, ਤੁਸੀਂ ਆਪ ਹੀ ਦੇਖ ਲਓ,
ਹੂੰ,
ਨਾਸਾਂ ਚਿੱਟੀਆਂ।
ਸਹੀ ਗੱਲ ਆ। ਬਾਈ ਦੇਖੋ ਚੋਣ ਬੜਾ ਚੰਗਾ ਹਨਾ ਬਾਈ।
ਹਾਂਜੀ
ਹੂੰ, ਲੈ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਕਹਿਣਾ ਹੋਣਾ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖਿਓ ਆਉਂਦਾ ਬਾਈ, ਇੱਕੋ ਜਿਹੀ ਧਾਰ ਆ, ਪੂਰੀ ਗੰਨੇ ਵਰਗੀ ਧਾਰ ਆ। ਕਿਆ ਬਾਤ ਆ ਬਾਈ, ਬਾਹਲਾ ਬਸ ਕਰੋ ਬਾਈ, ਬਾਹਲਾ ਚੰਗਾ ਚੋਣ ਆ ਕਰਮਾਂ ਨੂੰ ਜਮਾਂ।
ਲਓ ਜੀ, ਨਲਕੇ ਵਰਗਾ ਚੋਣ ਲੱਗਿਆ ਬਈ ਗਾਂ।
ਹੂੰ, ਖੜਕਾ ਸੁਣਦਾ ਚਵਾਈ ਦਾ, ਇੱਕ ਨੰਬਰ ਚਵਾਈ ਆ। ਦੇਖੋ ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ।
ਬੌਲਾ ਜੀ।
ਥਣ ਦੇਖੋ ਮੁੱਠੀ ਵਾਲਾ ਥਣ ਆ, ਕੋਈ ਥਣ ਨਹੀਂ ਛੋਟਾ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਹੁਣ ਕੱਢਾਂਗੇ, ਚੋਵਾਂਗੇ।
ਠੀਕ ਆ ਬਾਈ, ਮੁੱਲ ਵੀ ਜਮਾਂ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂਜੀ ਹਾਂਜੀ, ਤੋਕੜ ਗੱਭਣਾ ਜੀ।
ਤੋਕੜ ਗੱਬਣ ਕਿਹੜਾ ਸੂਆ ਸੂਈ ਵੀ ਬਾਈ?
ਇਹ ਦੂਜੇ ਸੂਏ ਸੂਈ ਵੀ ਹੈ ਵੀਰ ਜੀ।
ਤੀਜੇ ਵਾਸਤੇ ਗੱਬਣ।
ਹਾਂ, ਤੀਜੇ ਵਾਸਤੇ ਗੱਭਣਾ ਜੀ।
ਕਿੰਨੇ ਟਾਈਮ ਦੀ ਬਾਈ?
ਇਹ ਦੋ ਮਹੀਨਿਆਂ ਦੀ ਗੱਭਣਾ ਜੀ।
ਦੋ ਮਹੀਨੇ। ਚੈੱਕ ਪਾਸ ਆ ਬਾਈ, ਅਗਲਾ ਆਪਦੀ ਕਰਾ ਲਿਆ ਨਾ ਬਾਈ।
ਚੈੱਕ ਕਰੀ ਵੀ ਹੈ ਜੀ ਆਪਣੀ, ਕਰਾ ਕੇ ਲੈ ਕੇ ਜਾਵੇ।
ਹੂੰ, ਤੇ ਬੱਚਾ ਕੀ ਹੈ ਮਗਰ?
ਕੱਟੀ ਆ ਜੀ, ਕੱਟੀ ਦੇਖੋ।
ਕੱਟੀ ਬੜੀ ਚੰਗੀ ਆ ਨਾ, ਬੱਚਾ ਮਗਰ ਕੱਟੀ ਆ, ਕੱਟੀ ਬਹੁਤ ਚੰਗੀ ਆ ਲੈ ਪੂਰੀ।
ਹਾਂ ਜੀ, ਲਾ ਥਣ ਸੁਣ। ਹਾਂ ਜੀ, ਸਾਢੇ ਪੰਜ ਮਹੀਨੇ ਹੋ ਗਏ ਸੂਈ ਨੂੰ ਵੀਰ ਜੀ ਇਹਨੂੰ।
ਹੂੰ, ਪਲੀ ਵੀ ਆ ਨਾ ਕੱਟੀ ਪੂਰੀ।
ਹਾਂ ਹਾਂ, ਪੂਰੀ ਵਧੀਆ ਪਲੀ ਵੀ ਹੈ ਜੀ।
ਕਿਆ ਬਾਤ ਆ ਬਾਈ। ਕਿੰਨਾ ਦੁੱਧ ਆ ਬਾਈ?
ਸੱਤ ਕਿਲੋ ਦੁੱਧ ਆ ਜੀ, ਤੋਲ ਕੇ ਲੈ ਕੇ ਜਾਵੇ ਕੰਡੇ ਨਾਲ।
ਸੱਤ ਕਿਲੋ ਦੁੱਧ। ਠੀਕ ਆ ਬਾਈ।
ਦੁੱਧ ਨੌ ਕਿਲੋ ਸੀ, ਮਾੜਾ ਜਿਹਾ ਇਹਨੇ ਖਾਣ ਪਾਣ ਦਾ ਕਰ ਜਾਂਦਾ ਪਸ਼ੂ ਜੀ।
ਹੂੰ, ਠੀਕ ਆ ਬਾਈ। ਹੂੰ, ਹੁਣ ਚਵਾਈ ਹੋਈ ਵੀ ਇਹਦੀ?
ਹਾਂਜੀ ਹਾਂ, ਸੁਬਾਹ ਦੀ ਚਵਾਈ ਹੋਈ ਵੀ ਹੈ ਜੀ।
ਸਵੇਰ ਦਾ ਹੀ ਟਾਈਮ ਆ ਵੀਡੀਓ ਬਣਾਉਣ ਦਾ, ਤਕਰੀਬਨ ਸਾਢੇ ਕੁ ਨੌ ਦੇ ਆਸ-ਪਾਸ ਟਾਈਮ ਹੋਊਗਾ ਬਾਈ।
ਕੱਦ ਕਾਠ ਦੇਖ ਲਓ, ਕੋਈ ਐ ਨਹੀਂ ਵੀ ਛੋਟੀ ਨਹੀਂ ਹੈਗੀ।
ਚਵਾਈ ਇਹਦੀ ਹੋਈ ਵੀ ਆ, ਕੱਦ ਫੁੱਲ।
ਰਾਜਸਥਾਨ ਚਵਾਈ ਵੀ ਹੈ ਵੀਰੇ।
ਠੀਕ ਆ ਬਾਈ, ਫੁੱਲ ਕੱਦ ਆ, ਫੁੱਲ ਬਰੀਡ ਆ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਚੂਈ ਇੱਕ ਨੰਬਰ ਆ ਜੀ, ਓਕੇ ਹੈ ਜਮਾ।
ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀਆਂ ਨੇ, ਢਿੱਲਾਂ ਤੋਂ ਐਸਟੀਮੇਟ ਲਾ ਲਿਓ।
ਬਾ ਖਰਚਾ ਦੇਵਾਂ ਜੀ ਕਿਸੇ।
ਥਣ ਬਹੁਤ ਚੰਗਾ, ਚਵਾਈ ਬਾਈ ਕਹਿੰਦਾ ਓਕੇ ਆ, ਫੇਸ ਬੜਾ ਚੰਗਾ ਲੈ, ਸਿੰਗ ਕੁਆਲਿਟੀ ਇੱਕ ਨੰਬਰ ਆ। ਬਾਕੀ ਤੋਰਾ ਦੇਖੋ ਲੈ, ਤੋਰਾ ਵੀ ਇੱਕ ਨੰਬਰ ਆ, ਚੰਗੀ ਆ, ਕੱਦ ਫੁੱਲ ਆ ਹਨਾ।
ਹਾਂ, ਕੱਦ ਬਹੁਤ ਆ ਕੱਟੀ ਦਾ ਜੀ।
ਹਾਂ, ਕੋਈ ਛੋਟੀ ਨਹੀਂ, ਬਿਊਟੀ ਬਹੁਤ ਆ, ਸਿੰਗਾਂ ਦੀ ਦੇਖੋ ਕੁਆਲਿਟੀ।
ਸਤਾਰਾਂ ਕਿਲੋ ਦੁੱਧ ਦਿੱਤਾ ਵਾ ਜੀ।
ਠੀਕ ਆ। ਹੂੰ, ਤੇ ਕੀ ਮੁੱਲ ਆ ਫਿਰ?
ਇਹਦਾ ਮੁੱਲ ਇੱਕ ਵੀ ਹੈ ਜੀ।
ਇੱਕ ਲੱਖ ਵੀਹ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਟੀ ਚੰਗੀ ਆ, ਬੱਚਾ ਮਗਰ ਕੱਟੀ ਆ, ਗੱਭਣ ਆ, ਚੈੱਕ ਪਾਸ ਆ, ਦੁੱਧ ਵੀ ਚੰਗਾ।
ਹੁਣ ਸਾਡੇ ਲਾ ਬੱਚਾ ਤੇ ਬੱਚੇ ਵਾਲੀ ਗੱਲ ਕੋਈ ਨਹੀਂ ਹੈਗੀ, ਕਹੇ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ।
ਹੂੰ, ਨਾ ਕੋਈ ਨਹੀਂ ਬਾਈ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ ਬਾਈ।